ਵੰਦੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੀ, ਚਾਰ ਸਾਹਿਬਜ਼ਾਦੋਂ ਕੀ, ਚਾਰ ਸਾਹਿਬਜ਼ਾਦੋਂ ਕੀ, ਜਗਤ ਗੁਰੂ ਰਵਿਦਾਸ ਮਹਾਰਾਜ ਕੀ, ਜਗਤ ਗੁਰੂ ਰਵਿਦਾਸ ਮਹਾਰਾਜ ਕੀ, ਧਾਨਕ ਸਮਾਜ ਕੀ, ਧਾਨਕ ਸਮਾਜ ਕੀ, ਜਗਤ ਗੁਰੂ ਰਵਿਦਾਸ ਮਹਾਰਾਜ ਕੀ, ਮਹਾਰਿਸ਼ੀ ਵਾਲਮੀਕੀ ਕੀ, ਮਹਾਰਿਸ਼ੀ ਵਾਲਮੀਕੀ ਕੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਤੁਹਾਨੂੰ ਪਤਾ ਹੀ ਹੈ ਕਿ 1 ਤਰੀਕ ਨੂੰ ਤੁਸੀਂ ਹਿੰਦੁਸਤਾਨ ਦੇ ਇੱਕ ਪ੍ਰਧਾਨ ਮੰਤਰੀ ਦੀ ਚੋਣ ਕਰਨ ਲਈ ਜਾ ਰਹੇ ਹੋ। ਇੱਕ ਪਾਸੇ ਉਹ ਦੇਸ਼ ਦੇ 28 ਕਰਪਟ ਜਿਹੜੇ ਕਿ ਜੇਲ੍ਹਾਂ ਚੋਂ ਜ਼ਮਾਨਤਾਂ ਤੇ ਆਏ ਹੋਏ ਆ, ਇੱਕ ਪਾਸੇ ਸਾਥੀਓ ਦੇਸ਼ ਸੇਵਕ ਖੜਿਆ ਹੈ। ਇੱਕ ਪਾਸੇ ਜੇ ਇਹਨਾਂ ਚੋਂ ਕੋਈ ਪ੍ਰਧਾਨ ਮੰਤਰੀ ਬਣਦਾ ਹੈ, ਪਾਕਿਸਤਾਨ 'ਚ ਪਟਾਕੇ ਚੱਲਣਗੇ। ਜੇ ਭਾਰਤੀ ਜਨਤਾ ਪਾਰਟੀ ਦਾ, ਐਨਡੀਏ ਦਾ ਕੋਈ ਪ੍ਰਧਾਨ ਮੰਤਰੀ ਬਣਦਾ ਹੈ, ਹਿੰਦੁਸਤਾਨ 'ਚ ਪਟਾਕੇ ਚੱਲਣਗੇ। ਹੁਣ ਸਾਥੀਓ, ਤੁਹਾਡੇ ਕੋਲ ਬਹੁਤ ਲੁਟੇਰੇ ਆਉਣਗੇ, ਇਹ ਲੁਟੇਰੇ ਬਹੁਤ ਲਾਲਚ ਦੇਣਗੇ। ਤੁਸੀਂ ਵੇਖੋ, ਭਾਰਤੀ ਜਨਤਾ ਪਾਰਟੀ ਜਾਂ ਐਨਡੀਏ ਨੇ ਕੋਈ ਚੀਜ਼ ਫ੍ਰੀ ਕੀਤੀ? ਨਸ਼ਾ ਫ੍ਰੀ ਦੇਵਾਂਗੇ? ਉਹਨਾਂ ਨੇ ਕਿਹਾ ਅਸੀਂ ਐਜੂਕੇਸ਼ਨ ਫ੍ਰੀ ਦੇਵਾਂਗੇ, ਅਸੀਂ ਹੈਲਥ, ਡਾਕਟਰੀ ਸੇਵਾ ਫ੍ਰੀ ਦੇਵਾਂਗੇ, ਜਿੱਥੇ ਕਿ ਬਹੁਤ ਮੋਟੇ ਰੁਪਈਏ ਲੱਗਦੇ ਆ। ਸਾਥੀਓ, ਹੁਣ ਮੈਂ ਤੁਹਾਨੂੰ ਦੱਸਦਾ ਆ, ਕੇਜਰੀਵਾਲ ਦੀ ਐ ਜੇਲ੍ਹ 'ਚ ਫੋਟੋ ਲਾ ਰੱਖੀ ਆ, ਜਿਵੇਂ ਕਿ ਭਗਤ ਸਿੰਘ, ਰਾਜਗੁਰੂ ਦੇਸ਼ ਵਾਸਤੇ ਕੁਝ ਕਰਕੇ ਆਏ ਹੋਣ। ਇਹਨੂੰ ਸ਼ਰਮ ਆਉਣੀ ਚਾਹੀਦੀ ਹੈ। 3300 ਕਰੋੜ ਦਾ ਸ਼ਰਾਬ ਦਾ ਘੁਟਾਲਾ ਕੀਤਾ, ਉਸ ਵਿੱਚ ਈਡੀ ਨੇ ਇਹਨੂੰ ਜੇਲ੍ਹ ਵਿੱਚ ਭੇਜਿਆ, ਇਹ ਜ਼ਮਾਨਤ ਤੇ ਆਇਆ ਹੋਇਆ ਹੈ। ਔਰ ਸਾਥੀਓ, ਇਹਨਾਂ ਨੇ ਕਿਹਾ ਕਿ ਇਹਦੇ ਵੱਡੇ ਵੱਡੇ ਫਲੈਕਸੀਆਂ ਲੱਗੀਆਂ, ਪੰਜਾਬ ਕਰਪਸ਼ਨ ਮੁਕਤ, ਪੰਜਾਬ ਕਰਪਸ਼ਨ ਮੁਕਤ। ਸ਼ਰਮ ਮੰਨੋ। ਇੱਥੇ ਇੱਕ ਜੱਜ ਦੀ ਘਰ ਵਾਲੀ ਤਹਿਸੀਲਦਾਰ ਸੀ, 35-35 ਹਜ਼ਾਰ ਰੁਪਇਆ ਲੈ ਕੇ ਰਜਿਸਟਰੀਆਂ ਕਰਦੀ ਸੀ। ਇਹ ਕਹਿੰਦਾ ਕਿ ਪੰਜਾਬ ਕਰਪਸ਼ਨ ਮੁਕਤ ਹੋ ਗਿਆ। ਇਹਨਾਂ ਨੇ ਸਾਨੂੰ ਲਾਰਾ ਲਾਇਆ, 600 ਯੂਨਿਟ ਬਿਜਲੀ ਮਾਫ ਕਰਾਂਗੇ। ਸਾਥੀਓ, ਕਹਿੰਦੇ ਜਿਹਦਾ 601 ਆ ਗਿਆ, ਉਹਨੂੰ ਬਿੱਲ ਲਾਵਾਂਗੇ। ਉਹ ਤੁਸੀਂ 600 ਮਾਫ ਕਰਤੇ, ਤੁਸੀਂ ਮਾਫ ਕਰੋ, ਚਾਹੇ ਅਗਲਾ ਕਿੰਨੇ ਮਰਜ਼ੀ ਯੂਨਿਟ ਬਚਾਵੇ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਆਮ ਆਦਮੀ ਪਾਰਟੀ ਵਾਲਿਆਂ ਦਾ ਜਿਹੋ ਜਿਹਾ ਚੋਣ ਨਿਸ਼ਾਨ ਝਾੜੂ ਸੀ, ਇਹਨਾਂ ਨੇ ਸਾਥੀਓ ਪੰਜਾਬ 'ਚ ਝਾੜੂ ਫੇਰਤਾ, ਨਸ਼ੇ ਦੇ ਦਰਿਆ ਵਗਾਤੇ, ਚਿੱਟਾ ਸ਼ਰੇਆਮ ਵਿਕਦਾ, ਕੋਈ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ, ਕੋਈ ਪ੍ਰਸ਼ਾਸਨ ਨਹੀਂ। ਸਾਥੀਓ, ਅਸੀਂ ਮੈਡਮ ਨੂੰ ਰੋਕਿਆ ਪੈਸਿਆਂ ਵਾਸਤੇ, ਉਹਨੇ ਡੀਸੀ ਨੂੰ ਸ਼ਿਕਾਇਤ ਕਰਤੀ। ਅਸੀਂ ਡੀਸੀ ਨੂੰ ਮਿਲਣ ਲਈ ਗਏ, ਡੀਸੀ ਨੇ ਸਾਡੀ ਗੱਲ ਨਹੀਂ ਸੁਣੀ। ਕਹਿੰਦਾ, ਜੇ ਤੁਸੀਂ ਮੇਰੇ ਅਫਸਰਾਂ ਦੇ ਉਲਟ ਬੋਲੋਗੇ, ਮੈਂ ਤੁਹਾਨੂੰ ਅੰਦਰ ਧੱਕ ਦੂੰਗਾ। ਦੇਖੋ, ਇਸ ਤਰ੍ਹਾਂ ਦਾ ਪ੍ਰਸ਼ਾਸਨ ਹੈ, ਆਪਣੇ ਅਫਸਰਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਉਹਨਾਂ ਦੇ ਉਲਟ ਕੋਈ ਬੋਲਦਾ ਸੁਣਨ ਨੂੰ ਤਿਆਰ ਨਹੀਂ। ਹੁਣ ਅਕਾਲੀ ਦਲ ਵਾਲੇ ਲੈ ਲਓ, ਜਦੋਂ ਇਲੈਕਸ਼ਨ ਆ ਜਾਣ, ਉਦੋਂ ਇਹਨਾਂ ਨੂੰ ਪਾਣੀ ਯਾਦ ਆ ਜਾਂਦਾ, ਪੰਜਾਬ ਦਾ ਪਾਣੀ, ਉਦੋਂ ਹਰਿਮੰਦਰ ਸਾਹਿਬ ਦਾ ਅਟੈਕ ਯਾਦ ਆ ਜਾਂਦਾ, 1984 ਦੇ ਦੰਗੇ ਯਾਦ ਆ ਜਾਂਦੇ ਆ। ਮੈਂ ਇਹਨਾਂ ਨੂੰ ਕਹਿੰਦਾ, ਜੇ ਤੁਹਾਡੇ ਵਿੱਚ ਏਡੀ ਸਿੱਖੀ ਸੀ, ਉਦੋਂ 6 ਜੂਨ ਨੂੰ ਹਰਿਮੰਦਰ ਸਾਹਿਬ ਵਿੱਚੋਂ ਕਿਉਂ ਵਾਪਸ ਆਏ ਸੀ? ਕਿਉਂ ਹੱਥ ਖੜੇ ਕਰਕੇ ਘਰੇ ਬਾਹਰ ਆਏ ਸੀ? ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਮਰਵਾਤੇ ਇਹਨਾਂ ਅਕਾਲੀਆਂ ਨੇ। ਇਹ ਵੇਖੋ ਬੀਬਾ, ਤੁਸੀਂ ਵੇਖੋ, ਪਿਛਲੀ ਪਲੈਨਿੰਗ 'ਚ ਬੀਬਾ ਨੂੰ ਪਾਰਲੀਮੈਂਟ ਵਿੱਚ ਭੇਜਣ ਵਾਲੇ ਆਪਾਂ ਹਿੰਦੂ ਔਰ ਵਪਾਰੀ ਸੀ। ਕਦੇ ਬੀਬਾ ਨੇ ਹਿੰਦੂਆਂ ਦੇ ਵਪਾਰੀਆਂ ਦੀ ਪਾਰਲੀਮੈਂਟ 'ਚ ਗੱਲ ਨਹੀਂ ਕੀਤੀ। ਇਹ ਸਾਰਾ ਦਿਨ ਸਿੱਖੀ ਤੇ ਕਿਸਾਨ, ਸਿੱਖੀ ਤੇ ਕਿਸਾਨ। ਸਾਥੀਓ, ਮੈਂ ਖਾਸ ਕਰਕੇ ਹਿੰਦੂਆਂ ਨੂੰ ਬੇਨਤੀ ਕਰਦਾ, ਇਹ ਦੁਕਾਨਾਂ ਦਾ ਲਾਲਚ ਛੱਡ ਦਿਓ। ਜੇ ਦੂਜਾ ਪਾਕਿਸਤਾਨ ਤਿਆਰ ਹੋ ਗਿਆ, ਤੇ ਤੁਹਾਡਾ ਸਾਰਾ ਕੁਝ ਵੰਡ 'ਚ ਚਲਾ ਜਾਊਗਾ। ਇਹ ਇੱਥੇ ਹੀ ਪਏ ਰਹਿ ਜਾਣਗੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਡੇ ਹਿੰਦੂ ਸਮਾਜ ਨੂੰ, ਇਹ ਜਾਗ ਜਾਓ। ਇੱਕ ਮੈਂ ਹੋਰ ਗੱਲ ਕਰਨਾ ਚਾਹੁੰਦਾ ਮੇਰੇ ਸਾਰੇ ਭਰਾਵਾਂ ਨੂੰ, ਤੁਸੀਂ ਐ ਨਾ